ਡਰੋਨ ਸ਼ੋ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਉੱਤਰੀ ਭਾਰਤ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ ਆਪਣੀ ਕਿਸਮ ਦਾ ਪਹਿਲਾ 500 ਡਰੋਨਸ ਦੇ ਨਾਲ ਇਹ ਡਰੋਨ ਸ਼ੋ ਸਾਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਇਸ ਵਕਤ ਅਸਮਾਨ ਦੇ ਵਿੱਚ 500 ਡਰੋਨਸ ਇਕੱਠੇ ਆਪਣੀ ਪੂਰੀ ਲੈ ਦੇ ਵਿੱਚ ਚਲਦੇ ਹੋਏ हिंद दी चादर साहिब श्री गुरु टेक बहादुर साहब जिन्ना नु हिंद दी चादर ਕਿਹਾ ਜਾਂਦਾ ਹੈ ਜਦੋਂ Hindu धर्म ਖਤਰੇ ਵਿੱਚ ਸੀ ਤੇ ਕਸ਼ਮੀਰੀ ਪੰਡਤਾਂ ਨੇ ਆ ਕੇ ਪਾਤਾਕੀ ਇੱਕ ਬਹਾਦਰ ਕੋਲ ਗੁਜ਼ਾਰਿਸ਼ ਕੀਤੀ ਸੀ ਫਰਿਆਦ ਕੀਤੀ ਸੀ ਕਿ ਉਹਨਾਂ ਦਾ ਧਰਮ ਖਤਰੇ ਵਿੱਚ ਹੈ ਤਾਂ ਗੁਰੂ टेक बहादुर ਸਾਹਿਬ ਨੇ ਆਪਣਾ ਸ਼ੀਸ਼ ਬਲੀਦਾਨ ਕਰਕੇ ਪੂਰੇ ਹਿੰਦੂ ਧਰਮ ਦੀ ਰੱਖਿਆ ਕੀਤੀ ਸੀ ਤੇ ਹਿੰਦੂ ਧਰਮ ਦੀ ਚਾਦਰ ਬਣ ਕੇ ਸਾਹਮਣੇ ਆਏ ਸੀ ਅੱਜ ਇਹ ਡਰੋਨ ਸ਼ੋ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਵਿਰਾਸਤੇ ਖਾਲਸਾ ਆਨੰਦਪੁਰ ਸਾਹਿਬ ਦੇ ਵਿੱਚ جس کر کے لکائی سلام کرنی شروع کر سب تہلا اس نے غیر مسلم لوگ جذبہ لگایا ہزار لوکا روز دین قبولن واسطے مجبور کیتا ہے زبر دستی جنہ اولوحائے کے نام کرنے والے قتل کر دیتے جاندے اسے دران اس نے اپنے سفا صدار افتحار خان کشمیر تیلان کے بچ جبری ترم تبدیلی کرنے واسطے پہ جاندے کشمیری برامن اپنا ترم بچاؤں دے کئی اور دھاواں کے لیے پر کسی نے نینا دیوان ہے

دل سے دلی شاہر دل دہلا دن والا بات جدو گروہ صاحب لکائی پر ظلم کرنے والے سنساری بادشاہ دے کے دیوار بڑھ کے کھڑے دلی کا چاندنی چاہر دوا بڑھے

سر پہ چلا کے جیئے پر پائی مطی داست, مطی داست دی شہادت دا ادبود درش اے پانسو ڈرونز دی ذریعہ اے اللہ ایک منظر جو میں کہہ رہا ہوں گروہ دا پیارا ہے چیز اتے آرہا ہے کاؤ تک اولا ایک ہی ہوئی جانتا ہے ਰੋਣਾ ਤੋਸ਼ ਦੀ ਜਲਾਦਾਨ ਇੱਕ ਹੋਰ ਵੱਡਾ ਸਾਰਾ ਦੇਖ ਚਾ ਨੂੰ ਉਹ ਸ਼ੇਖਾਂ ਅੱਗ ਬਾਲ ਕੇ ਪਾਣੀ ਵਾਰਨਾ ਸ਼ੁਰੂ ਕਰਦੇ ਤੇ ਭਾਈ ਵਿਆਲ ਦਾਸੀ ਉਹ ਸੋਚ ਬੈਠੀ ਭਾਈ ਵਿਆਲ ਦਾਸੀ ਮੁਸਕਰਾ ਦੇ ਪਰ ਸੇਰ ਗੁਰ ਤੇਗ ਭਾਈ ਵਿਆਲਾ ਜੀ ਦੀ ਸ਼ਹਾਦਤ ਜਿਨ੍ਹਾਂ ਨੂੰ ਸੇਕ ਦੇ ਵਿੱਚ ਗਰਮ ਗਰਮ ਤੇਕ ਦੇ ਵਿੱਚ ਪਾਣੀ ਉਬਾਲ ਕੇ ਉਹਨਾਂ ਦੇ ਚਮੜੀ ਫਟਣ ਲੱਗੀ ਗਰਮ ਪਾਣੀ ਦੇ ਨਾਲ ਹੀ ਉਹਨਾਂ ਦੇ ਸਰੀਰ ਨੂੰ ਖਤਮ ਕਰ ਦਿੱਤਾ ਹੱਡੀਆਂ ਵੀ ਬੱਕੀਆਂ ਲੈਂਦਾ ਕਰੋਨਾ ਦੇ ਮੁਕਾਰ ਵਿੰਦ ਵਿੱਚ ਸੁਖਰੀ ਸਾਹਿਬ ਦੀ ਆਵਾਜ਼ ਪੂਰੀ ਫਜ਼ਾ ਵਿੱਚ ਗੂੰਜਦੀ ਰਹੀ ਉਤਰਦੇ ਹੀ ਚੁੱਲੇ ਤੇ ਨਜ਼ਰ ਆਈ ਵਿੱਚ ਦੇਹ ਭਈ ਕਿਸੇ ਦੀ ਜਲਦੀ ਹੈ ਸ਼ੂ ਸ਼ੂ ਕਰਕੇ ਲੰਮਾ ਛੜਦਾ ਚਿਰੜ ਚਿਰੜ ਕਰਕੇ ਚਰਦੀ ਤੜਦੀ ਹੈ ਇਧਰ ਸ਼ੀਤਲ ਗੁਰਬਾਣੀ ਦੇ ਜੋਸ਼ ਅੰਦਰ ਲਹਿਰ ਨੂਰ ਦੀ ਨਾੜਾ ਚ ਚੱਲਦੀ ਉਸ ਤੋਂ ਬਾਅਦ ਭਾਈ ਸਤੀ ਦਾਸ ਜੀ ਨੇ ਉਹਨਾਂ ਦਰਿੰਦਿਆਂ ਨੇ ਰੂਹ ਦੇ ਵਿੱਚ ਲਪੇਟ ਕੇ ਜਿਉਂਦਿਆਂ ਸਾਹ ਭਾਈ ਸਤੀ ਦਾਸ ਜੀ ਦੀ ਸ਼ਹਾਦਤ ਆਪਣੇ ਭਰਾ ਭਾਈ ਮਤੀ ਦਾਸ ਵਾਂ ਅਡੋਲ ਸ਼ਾਂਤ ਚਿਤ ਖੜੇ ਬਾਣੀ ਪੜਦੇ ਵਿੱਚ ਸ਼ਹੀਦ دینا سکھن ہے شہیدی اتبار قاضی محبو دن گورا سر گروتے بہادر جی کو لایا دیونا نم فتوہ پڑھ کے سنام لگا تمہار کرامات یا دین اسلام گروہ جی نے قاضی دیا دونا شکتا انتار کر دے بے کہا کہ میں زبردستی مذہب تبدیل کرن دے کلاف میں نے کوئی بھی میرے پر ہے ਮਜ਼ਮੂਨ ਦੀ ਰਾਖੀ ਤੇ ਮਨੁੱਖੀ ਅਧਿਕਾਰਾਂ ਲਈ ਦਿੱਤੇ ਵਚਨਾਂ ਤੋਂ ਦਲਾ ਨਹੀਂ ਸਕਦਾ ਤਾਂ ਸੀਦ ਨੂੰ ਜਲਾਦੇ ਹੋਏ ਜਲਾਦ ਨੇ ਇਸ਼ਾਰਾ ਕੀਤਾ ਤੇ ਜਲਾਦ ਸੈयद ਜਲਾਲਉਦੀਨ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪੂਰਨ ਤਸੀਸ ਢੜਨ ਵਾਲਾ ਜਲ ਸੈਯਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਰ ਖੋਣ ਦਾ ਗ੍ਰੇਸ਼

آسمان د بچ پو ڈرو ਗੁਰੂ ਸਾਹਿਬ ਦੀ ਸ਼ਹਾਦਤ ਦਾ ਪੂਰਾ ਅਜ਼ੀਮ ਵਿਖਾਵੇ ਹੋਏ ਪੰਜਾਬ ਸਰਕਾਰ ਵੱਲੋਂ ਰਾਸਤੇ ਖਾਲਸਾ ਵਿੱਚ ਇਹ ਸਾਰਾ ਡਰੋਨ ਸ਼ੋਅ ਦਿਖਾਇਆ ਜਾ ਰਿਹਾ ਹੈ ਜੇਲੇ ਕਿ ਚੰਜੂ ਰਾਖਾ ਪ੍ਰਭੂਤਾ ਦਾ ਸੰਪੂਰਨ ਕੇਯਾਲ اس سال تئی نومبر تو لے کے انتی نومبر تک دنیا دے ایک جگہ بھی کوئی بھارتی ہے ہندی چادر گرو دے بہادر صاحب جی کا 350 ਸਾਲਾ ਸ਼ਹਾਦਤ ਦੇ ਮਨਾਰੇ ਦਾ ਪੰਜਾਬ ਸਰਕਾਰ ਅਤੇ ਸ਼੍ਰੋਮਣੀ ਕਉਦਰਾ ਪ੍ਰਬੰਧਕ ਕਮੇਟੀ ਵੀ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਇਹ ਦਿਹਾੜਾ ਮਨਾ ਰਹੇ ਹਨ